ਬੜੀ ਹੀ ਸਿੰਪਲ ਜਿਹੀ ਗੱਲ ਹੈ ਕਿ ਜਿਹੜਾ ਰਾਧਾ ਔਰ ਕ੍ਰਿਸ਼ਨ ਨਾਮ ਹੈ ਜਾਂ ਕੋਈ ਵੀ ਧਰਮ ਦਾ ਜਿਹੜਾ ਮੂਲ ਨਾਮ ਹੈ, ਉਹ ਨਾਮ ਸਿਰਫ ਇਸ ਲਈ ਹੀ ਬਣਾਇਆ ਗਿਆ ਸੀਗਾ ਕਿ ਕਲਯੁੱਗ ਦੇ ਲੋਕ ਕਿਸੇ ਵੀ ਦੁੱਖ, ਕਸ਼ਟ ਔਰ ਵਿਪਤਾ ਤੋਂ ਉਹਨਾਂ ਦਾ ਹਰਨ ਹੋ ਜਾਏ ਔਰ ਉਹ ਸੁਖੀ ਹੋ ਕੇ ਆਪਣਾ ਜੀਵਨ ਜੀਂਦੇ ਰਹਿਣ। ਰਾਧਾ ਨਾਮ ਦਾ ਹੋਰ ਕੋਈ ਉਦੇਸ਼ ਨਹੀਂ ਹੈ। ਆਪਾਂ ਉਹੀ ਉਦੇਸ਼ 'ਚ ਭੋਲੇ ਬਣ ਕੇ ਚੱਲਦੇ ਪਏ ਹਾਂ, ਸਿਰਫ ਵਿੱਚ ਵਾਲੇ ਗੜਬੜ ਕਰਦੇ ਆ। ਜਿਵੇਂ ਰਾਧਾ ਨਾਮ ਨੂੰ ਲੋਕੀ ਕਹਿੰਦੇ ਆ ਜੀ ਰਾਧਾ ਨਾਮ ਲਾਂਗੇ ਤੇ ਰੋਟੀ ਕਿੱਥੋਂ ਖਾਣੀ ਹੈ, ਚਲੋ ਜੀ ਆਪਾਂ ਕੀਰਤਨ ਕਰਦੇ ਹਾਂ ਵੀਹ ਹਜ਼ਾਰ ਰੁਪਇਆ ਲਾਂਗੇ, ਕਥਾ ਕਰਦੇ ਹਾਂ ਡੇਢ ਲੱਖ ਰੁਪਇਆ ਲਾਂਗੇ। ਦੇਖੋ, ਜਾਂ ਤੁਹਾਨੂੰ ਤਾਂ ਗੁਰੂ ਲੱਭਣਾ ਪੈਣਾ, ਜੇ ਗੁਰੂ ਨਹੀਂ ਵੀ ਲੱਭਦਾ ਪਿਆ, ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਰਾਧਾ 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 ਨਾਮ ਲਓ, ਰਾਧਾ ਨਾਮ ਜਪਣਾ ਗੁਰੂ ਆਪੇ ਤੁਹਾਡੇ ਘਰ ਆ ਜਾਏਗਾ। ਉਹ ਕਹਿੰਦੇ ਆ ਜੀ ਰਾਧਾ ਕ੍ਰਿਸ਼ਨ ਪਹਿਲਾਂ ਤਾਂ ਉਹ ਆਪ ਨਹੀਂ ਸੱਦੇ ਹੋਏ, ਆਪਣੀ ਸਾਧਨਾ ਕੱਚੀ ਹੈ, ਫਿਰ ਉਹ ਕਹਿੰਦੇ ਜੀ ਆਪਾਂ ਇਹਨੂੰ ਬਿਜ਼ਨਸ ਬਣਾ ਲੈਂਦੇ ਹਾਂ। ਕਿਉਂ? ਕਿਉਂਕਿ this is the best entertainment. ਸਭ ਪ੍ਰੋਗਰਾਮ ਤਾਂ ਸਫਲ ਹੋ ਜਾਂਦਾ ਲੇਕਿਨ ਜੀਵਨ ਅਸਫਲ ਹੋ ਜਾਂਦਾ। ਤੁਹਾਨੂੰ ਜਿੰਨੇ ਰੋਗ ਸੀਗੇ, ਜਿੰਨੇ ਕਸ਼ਟ ਸੀਗੇ, ਜਿੰਨੇ ਤੁਹਾਡੇ ਨਕਸ਼ਤਰ ਸੀਗੇ, ਉੱਥੇ ਹੀ ਰੁਕ ਕੇ ਬਹਿ ਗਏ। ਕੋਈ ਵੀ ਤੁਹਾਡਾ ਨਕਸ਼ਤਰ ਸਹੀ ਨਹੀਂ ਹੋ ਪਾਇਆ, ਕੋਈ ਰੋਗ, ਕੋਈ ਕਸ਼ਟ ਖਤਮ ਨਹੀਂ ਹੋ ਪਾਇਆ। ਰੋਲਾ ਪਾਓ ਤੇ ਰਾਧਾ ਨਾਮ ਦਾ ਪਾਓ ਕਿ ਅਗਲਾ ਬੰਦਾ ਆ ਕੇ ਤੁਹਾਨੂੰ ਕਹੇ ਜੀ ਮੇਰੇ ਘਰ ਦਾ ਵੀ ਕਸ਼ਟ ਠੀਕ ਹੋ ਗਿਆ। ਕਿ ਰਾਧਾ ਨਾਮ ਦਾ ਜਿਹੜਾ ਵੀ ਬੰਦਾ ਤੁਹਾਡੇ ਕੋਲ ਪੈਸਾ ਮੰਗ ਰਿਹਾ, ਗੜਬੜ ਹੈ, ਉਹ ਨਾ ਤੁਹਾਨੂੰ ਸੁੱਖ ਦੇ ਪਾਏਗਾ ਨਾ ਆਪਣੇ ਆਪ ਨੂੰ ਸੁੱਖ ਦੇ ਪਾਏਗਾ। ਪ੍ਰਹਲਾਦ ਨੇ ਪੈਸੇ ਲਿੱਤੇ, ਧਰੁਵ ਨੇ ਪੈਸੇ ਲਿੱਤੇ, ਵਿਠਲ ਨੇ ਪੈਸੇ ਲਿੱਤੇ, ਮੀਰਾ ਨੇ ਪੈਸੇ ਲਿੱਤੇ, ਉਹਨਾਂ ਨੇ ਵੀ ਕੀਰਤਨ ਕੀਤਾ। ਉਹਨਾਂ ਨੇ ਕੀਰਤਨ ਕਰਕੇ ਲੋਕਾਂ ਨੂੰ ਦੱਸਣਾ ਚਾਹਿਆ ਕਿ ਕੀਰਤਨ ਜੇ ਮੈਂ ਇੱਥੇ ਬਹਿ ਕੇ ਵੀ ਕਰਦਾ ਪਿਆ ਤੇ ਮੈਂ ਸਾਰੇ ਜੱਗ ਦਾ ਕਲਿਆਣ ਇੱਥੇ ਬੈਠੇ ਬੈਠੇ ਕਰ ਸਕਦਾ। ਕੀਰਤਨ 'ਚ ਇੰਨੀ ਪਾਵਰ ਹੈ ਕਿ ਜੇ ਤੁਸੀਂ ਕੀਰਤਨ ਨੂੰ ਰੋਲਦੇ ਹੋ ਜਾਂ ਤੇ ਤੁਸੀਂ ਕਥਾ ਨੂੰ ਰੋਲਦੇ ਹੋ, ਤੁਹਾਨੂੰ ਆਪ ਵੀ ਕਸ਼ਟ ਆਉਣਗੇ, ਲੋਕਾਂ ਨੂੰ ਵੀ ਆਉਣਗੇ। ਕੋਈ ਕਿਸੇ ਨੂੰ ਨਹੀਂ ਠੀਕ ਕਰਦਾ, ਰਾਧਾ ਨਾਮ ਠੀਕ ਕਰਦਾ। ਤੁਸੀਂ ਇੱਕ ਦਿਨ ਰਾਧਾ ਰਾਧਾ ਨਾਮ ਜਪੋ, ਇੱਕ ਦਿਨ ਕ੍ਰਿਸ਼ਨ ਕ੍ਰਿਸ਼ਨ ਜਪੋ, ਉਹ ਤੁਸੀਂ ਕਹੋ ਜੀ ਮੈਨੂੰ ਇਹਦਾ ਫਲ ਇਹ ਮਿਲੇ ਕਿ ਮੈਂ ਸਿੰਗਰ ਬਣ ਜਾ, ਤੁਸੀਂ ਵਰਲਡ ਦੇ ਨੰਬਰ ਵਨ ਸਿੰਗਰ ਬਣ ਜਾਓਗੇ। ਠਾਕੁਰ ਜੀ ਨੇ ਮੇਰੇ ਮਨ 'ਚ ਲਿਆਂਦਾ ਕਿ ਭਰਾਵਾ ਇੱਥੇ ਹਰ ਬੰਦਾ ਕੈਂਸਰ, ਕਿਸੇ ਨੂੰ ਟਿਊਮਰ, ਕੋਈ ਸਕੂਟਰ ਥੱਲੇ ਆ ਕੇ ਮਰੀ ਜਾ ਰਿਹਾ, ਕੋਈ ਟਰੱਕ ਥੱਲੇ ਆ ਕੇ ਮਰੀ ਜਾ ਰਿਹਾ। ਮੈਂ ਕਿਹਾ ਮਰਨਾ ਹੀ ਹੈ ਤੇ ਫਿਰ ਜੇ ਇੱਥੇ ਮਰਨਾ ਚਲੋ ਵਰਿੰਦਾਵਨ ਜਾ ਕੇ ਮਰਦੇ ਹਾਂ। ਇੱਥੇ ਤੇ ਹਊਆ ਵਾ ਕਿ ਭਰਾਵਾ ਰਾਧਾ ਕ੍ਰਿਸ਼ਨ ਦੀ ਭਗਤੀ ਨਾ ਕਰਿਓ, ਉਹ ਭਗਤੀ ਬੜੀ ਔਖੀ ਹੈ, ਤੁਸੀਂ ਕੰਗਾਲ ਹੋ ਜਾਓਗੇ, ਬੜਾ ਦੁੱਖ ਆਉਂਦਾ, ਇਹ ਹੁੰਦਾ। ਉਹ ਮਹਾਰਾਜ ਕਦੀ ਤੁਹਾਡੀ ਮਾਂ ਵੀ ਤੁਹਾਨੂੰ ਦੁੱਖ ਦੇਗੀ, ਕਦੀ ਤੁਹਾਡਾ ਪਿਓ ਵੀ ਤੁਹਾਨੂੰ ਦੁੱਖ ਦੇਗਾ। ਦੁੱਖ ਦੇਣਗੇ ਤੁਹਾਡੇ ਕਰਮ, ਤੁਹਾਡੇ ਪਾਪ ਔਰ ਤੁਹਾਡੇ ਪੁਰਾਣੇ ਜਨਮਾਂ ਦਾ ਕੀਤਾ ਹੋਇਆ ਕਾਰਜ। ਹੁਣ ਤੁਸੀਂ ਕਹੋਗੇ ਲੋਕੀ ਕਿੱਦਾਂ ਠੀਕ ਹੁੰਦੇ ਪਏ ਆ? ਰਾਧਾ ਬੈਠੀ ਹੈ, ਨਿਤ ਨਿਕੁੰਜ 'ਚ ਬੈਠੀ ਹੈ, ਬਰਸਾਨੇ 'ਚ ਗਹਿਵਰਵਨ 'ਚ ਬੈਠੀ ਹੈ, ਉਹਦੇ ਸਾਹਮਣੇ ਜੇ ਕੋਈ ਕੈਂਸਰ ਬੰਦਾ ਮਰਦਾ ਹੋਏ, ਰਾਧਾ ਉਹਨੂੰ ਇੱਕ ਮਿੰਟ 'ਚ ਠੀਕ ਕਰ ਦੇਗੀ। ਔਰ ਰਾਧਾ ਇਹ ਨਹੀਂ ਦੇਖੇਗੀ ਇਹਦਾ ਪਿਛਲੇ ਜਨਮਾਂ ਦਾ ਪਾਪ ਕੀ ਹੈ ਤੇ ਅਗਲੇ ਜਨਮਾਂ ਦਾ ਪਾਪ ਕੀ ਹੈ। ਕਿਉਂ? ਕਿਉਂਕਿ ਉਹ ਕਰੁਣਾਮਈ ਹੈ, ਕਿਰਪਾਮਈ ਹੈ। ਹੁਣ ਉਹ ਕਹਿੰਦੀ ਹੈ ਗੁਣੋਂ ਕੀ ਬਾਤ ਛੋੜੋ, ਮੈਂ ਤਾਂ ਅਵਗੁਣ ਪਰ ਰੀਝ ਜਾਤੀ ਹੂੰ। ਜਿਹੜਾ ਵੀ ਸਾਡੇ ਕੋਲ ਆਉਂਦਾ, ਸਾਨੂੰ ਕੱਖ ਨਹੀਂ ਪਤਾ, ਆਪਾਂ ਜ਼ੀਰੋ ਆ, ਸਾਨੂੰ ਕੁਝ ਨਹੀਂ ਪਤਾ। ਜਿਹੜਾ ਆਂਦਾ ਆਪਾਂ ਉਹਨੂੰ ਰਾਧਾ ਰਾਣੀ ਦੇ ਸਾਹਮਣੇ ਬਿਠਾ ਦਈਦਾ, ਉਹ ਕਰੁਣਾਮਈ ਹੈ, ਉਹ ਕਰੁਣਾ ਕਰਕੇ ਉਹਨੂੰ ਠੀਕ ਕਰ ਦਿੰਦੀ ਹੈ। ਠੀਕ ਤਾਂ ਕਰ ਦਿੰਦੀ ਹੈ ਕਿਉਂਕਿ ਉਹਦਾ ਡਿਪਾਰਟਮੈਂਟ ਹੈ, ਉਹਦੇ ਕੋਲ ਦਇਆ ਦਾ ਡਿਪਾਰਟਮੈਂਟ ਹੈ, ਕਿਰਪਾ ਦਾ ਡਿਪਾਰਟਮੈਂਟ ਹੈ, ਕਰੁਣਾ ਦਾ ਡਿਪਾਰਟਮੈਂਟ ਹੈ। ਯਮਰਾਜ ਨੂੰ ਕਹਿੰਦੀ ਸਾਰੀ ਕਿਤਾਬਾਂ ਬੰਦ ਕਰ ਦੇ, ਸਾਰੇ ਕਰਮ ਬੰਦ ਕਰ ਦੇ, ਇਹ ਮੇਰੇ ਕੋਲ ਆ ਗਿਆ, ਮੇਰੇ ਸਾਹਮਣੇ ਬੈਠਾ, ਇਹਨੂੰ ਠੀਕ ਕਰ ਦੇ, ਉਹ ਠੀਕ ਹੋ ਜਾਂਦਾ ਜੀ।
ਦੇਖੋ, ਸਭ ਨਾਲੋਂ ਪਹਿਲਾਂ ਹਨੂਮਾਨ ਜੀ ਦੀ ਕਿਰਪਾ ਹੁੰਦੀ ਹੈ, ਫਿਰ ਉਹ ਹਨੂਮਾਨ ਜੀ ਭੇਜਦੇ ਰਾਮ ਜੀ ਕੋ, ਰਾਮ ਜੀ ਦੀ ਕਿਰਪਾ ਹੁੰਦੀ ਉਹ ਭੇਜਦੇ ਸ਼ਿਵ ਜੀ ਕੋ, ਸ਼ਿਵ ਜੀ ਦੀ ਕਿਰਪਾ ਹੁੰਦੀ ਹੈ ਉਹ ਭੇਜਦੇ ਠਾਕੁਰ ਜੀ ਕੋ, ਕ੍ਰਿਸ਼ਨ ਜੀ ਕੋ। ਫਿਰ ਕ੍ਰਿਸ਼ਨ ਜੀ ਦੀ ਜਦੋਂ ਅਟੂਟ ਕਿਰਪਾ, ਤੁਹਾਡੀ ਭਗਤੀ ਸਾਧਨਾ ਇੰਨਾ ਫਲ ਮਿਲ ਜੇ, ਫਿਰ ਉਹ ਭੇਜਦੇ ਆ ਰਾਧਾ ਰਾਣੀ ਕੋ। ਕਿ ਮਹਾਰਾਜ ਆਪਾਂ ਐਵੇਂ ਹੀ ਇੱਥੇ ਧੱਕੇ ਖਾਂਦੇ ਰਹੇ, ਲੋਕਾਂ ਕੋਲ ਲੋਨ ਮੰਗਦੇ ਰਹੇ, ਲੋਕਾਂ ਕੋਲ ਨੌਕਰੀਆਂ ਮੰਗਦੇ ਰਹੇ, ਕੱਖ ਨਹੀਂ ਮਿਲਿਆ। ਉੱਥੇ ਜਾ ਕੇ ਭਰਾਵਾ ਇੱਕ ਵਾਰੀ ਆਂਸੂ ਕੱਢਿਆ ਔਰ ਰਾਧਾ ਨਾਮ ਲਿੱਤਾ, ਭਰਾਵਾ ਉਹਨਾਂ ਨੇ ਭਗਵਾਨ ਤੱਕ ਦੀ ਗੱਦੀ ਤੁਹਾਨੂੰ ਫੜਾ ਦੇਣਗੇ, ਐਦਾਂ ਦੀਆਂ ਸ਼ਕਤੀਆਂ ਦੇ ਦੇਣਗੇ। ਉਹ ਇੰਨੇ ਦਿਆਲੂ ਨੇ। ਉਹ ਸਿਰਫ ਔਰ ਸਿਰਫ ਔਰ ਸਿਰਫ ਉਹਦੇ ਨੇ ਜਿਹੜਾ ਕੋਈ ਨਹੀਂ, ਜਿਹੜਾ ਜ਼ੀਰੋ ਬਣ ਕੇ ਜਾਏਗਾ, ਜਿਹੜਾ ਉੱਥੇ ਹੀਰੋ ਬਣ ਕੇ ਜਾਏਗਾ, ਉਹਨੂੰ ਕੱਖ ਨਹੀਂ ਮਿਲੇਗਾ। ਜਿਹੜੇ ਗੁਰੂ ਨੇ ਨਾ, ਉਹ ਕਈ ਐਦਾਂ ਦੇ ਵੀ ਮਿਲੇ, ਸੌ ਚੋਂ ਚਾਲੀ ਪਰਸੈਂਟ ਗੁਰੂ ਐਦਾਂ ਦੇ ਸੀਗੇ ਜਿਨ੍ਹਾਂ ਕੋਲ ਮੈਨੂੰ ਮੇਲ ਹੋਇਆ। ਮੈਂ ਉਹਨਾਂ ਕੋਲ ਗਿਆ, ਮੇਰਾ ਮਨ ਬੜਾ ਠੇਸ ਪਹੁੰਚਿਆ। ਆਸ਼ਰਮ ਦੇ ਬਾਹਰ ਲਿਖਿਆ ਬ੍ਰਹਮਚਾਰੀ, ਅੰਦਰ ਕੁਝ ਹੋਰ ਹੀ ਕੰਮ ਚੱਲਦਾ ਪਿਆ ਜੀ। ਜਿਹੜਾ ਸ਼ਿਸ਼ ਹੈ, ਚੇਲਾ, ਦੋਨੋਂ ਹੀ ਮਰਦ ਜਾਤ ਨੇ, ਉਹ ਆਪਸ ਸੰਭੋਗ ਕਰਦੇ ਪਏ ਨੇ। ਦੇਖੋ, ਦੋ ਮਰਦ, ਤਿੰਨ ਮਰਦ, ਚਾਰ ਮਰਦ, ਦੇਖੋ ਇਹ ਚੀਜ਼ਾਂ ਨਾ ਅੱਜ ਕੱਲ੍ਹ ਕੀ ਹੋ ਰਿਹਾ, ਗੋਪੀ ਨਾਮ ਦੇ ਭਾਵ ਤੇ ਨਾ, ਜਦੋਂ ਆਪਾਂ ਵਰਿੰਦਾਵਨ ਜਾਂਦੇ ਹਾਂ ਨਾ, ਤੇ ਲੋਕੀ ਜਿਹੜੇ ਕਈ ਸੰਤ ਸਮਾਜ ਹੀ ਇੱਦਾਂ ਦੇ ਨੇ ਜਿਨ੍ਹਾਂ ਨੂੰ ਕੁਛ ਨਹੀਂ ਪਤਾ, ਉਹਦੇ ਥ ਪਿੱਛੇ ਲੱਗ ਕੇ ਜਿਹੜੇ ਆਮ ਬੱਚੇ ਨੇ ਉਹ ਵੀ ਸੋਚਦੇ ਕਿ ਆਪਾਂ ਇਹ ਮਾਰਗ ਨੂੰ ਫੜਾਂਗੇ ਤੇ ਸਹੀ ਹੈ। ਦੇਖੋ, ਇਸ ਮਾਰਗ 'ਚ ਕਾਮ ਭਾਵਨਾ ਨਹੀਂ ਹੈਗੀ। ਜੇ ਕਾਮ ਭਾਵਨਾ ਹੈਗੀ ਹੈ ਤੇ ਮਹਾਰਾਜ ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਰਾਧਾ ਰਾਣੀ ਦੀ ਕਿਰਪਾ ਨਹੀਂ ਪ੍ਰਾਪਤ ਹੋ ਸਕਦੀ, ਮੈਂ ਤੁਹਾਨੂੰ ਲਿਖ ਕੇ ਦਿੰਦਾ ਵਾਂ। ਉਹ ਗੋਪੀ ਭਾਵ ਇੱਕ ਅੰਦਰ ਦਾ ਭਾਵ ਹੈ, ਜਿਹੜਾ ਪ੍ਰੇਮ ਹੈ ਲੁਕਾਇਆ ਜਾਂਦਾ ਹੈ, ਭਗਤੀ ਹੈ ਲੁਕਾਈ ਜਾਂਦੀ ਹੈ, ਇਹਦਾ ਪ੍ਰਦਰਸ਼ਨ ਨਹੀਂ ਹੈਗਾ। ਤੇ ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ ਨਾ, ਵਿਚਾਰੇ ਬੱਚੇ ਗੁੰਮਰਾਹ ਹੋ ਰਹੇ ਨੇ, ਮੈਂ ਬੱਚਿਆਂ ਦਾ ਕਸੂਰ ਨਹੀਂ ਕੱਢ ਰਿਹਾ, ਉਹ ਦੇਖਾ ਦਿਖਾਈ ਪਿੱਛੇ ਲੱਗ ਗਏ ਵਿਚਾਰੇ। ਗੋਪੀ ਭਾਵ ਬੜਾ ਹੀ ਸੂਖਸ਼ਮ ਭਾਵ ਹੈ। ਗੋਪੀ ਇੱਕ ਪਰਮ ਸੰਤ ਹੈ, ਇੱਕ ਪਰਮ ਆਤਮਾ ਹੈ ਜਿਹੜੀ ਪਰਮਾਤਮਾ ਨਾਲ ਮਿਲ ਚੁੱਕੀ ਹੈ। ਗੋਪੀ ਬਣਨਾ ਯਾਨੀ ਕਿ ਕਾਮ, ਕ੍ਰੋਧ, ਲੋਭ, ਮੋਹ, ਮਾਇਆ ਇਹ ਮਾਲਾ 'ਚ ਉਤਪੰਨ ਨਹੀਂ ਹੋ ਸਕਦੇ, ਉਹ ਗੋਪੀ ਹੈ। ਮੈਂ ਬ੍ਰਾਹਮਣ ਵੀ ਨਹੀਂ ਹਾਂ, ਮੈਂ ਸੰਤ ਵੀ ਨਹੀਂ ਹਾਂ, ਫਕੀਰ ਮੈਂ ਕੁਛ ਵੀ ਨਹੀਂ, ਮੈਂ ਆਮ ਜਿਹਾ ਬੰਦਾ ਸੀਗਾ ਜੀ। ਮੈਂ ਇੱਥੋਂ ਡਰ ਕੇ ਗਿਆ ਸੀਗਾ ਜੀ, ਡਰ ਦਾ ਮਾਹੌਲ ਬਣਿਆ ਹੁੰਦਾ, ਕਿਸੇ ਕੋਲ ਜਾਓ ਉਹ ਕਹਿੰਦੇ ਜੀ ਕੋਈ, ਮੈਂ ਇੱਥੋਂ ਡਰ ਕੇ ਗਿਆ, ਮੈਂ ਕਿਹਾ ਜੇ ਮਰਨਾ ਤੇ ਠਾਕੁਰ ਦੇ ਦਰ 'ਤੇ ਜਾ ਕੇ ਮਰਨਾ ਭਰਾਵਾ। ਮੇਰਾ ਯਾਰ ਦੋਸਤ ਸੀਗਾ, ਉਹਨੂੰ ਕੈਂਸਰ ਹੋ ਗਿਆ, ਉਹਨੂੰ ਆਪਾਂ ਜਦੋਂ ਦੇਖਿਆ, ਉਹ ਮੇਰੇ ਮਨ 'ਚ ਆਇਆ ਕਿ ਯਾਰ ਇੰਨਾ ਦੁੱਖ ਮੇਰੇ ਕੋਲ ਨਹੀਂ ਸਹਿਣ ਹੋਣਾ, ਆਪਾਂ ਡਰਪੋਕ ਬੰਦੇ, ਆਪਾਂ ਵਰਿੰਦਾਵਨ ਭੱਜ ਗਏ। ਜਦੋਂ ਉੱਥੇ ਜਾ ਕੇ ਦੇਖਿਆ ਕਿ ਉੱਥੇ ਇੰਨੀ ਕਰੁਣਾ ਕਿਰਪਾ ਹੈ, ਕੈਂਸਰ ਤਾਂ ਛੱਡੋ ਤੁਹਾਨੂੰ ਖਾਂਸੀ ਵੀ ਨਹੀਂ ਲੱਗਣ ਦੇਗਾ। ਸਿਰਫ ਇੱਕ ਸਾਡਾ ਤਾਰ ਦਾ ਕਨੈਕਸ਼ਨ ਨਹੀਂ ਜੁੜਿਆ ਬਲਬ ਨਾਲ, ਜਿਸ ਦਿਨ ਤਾਰ ਨਾਲ ਕਨੈਕਸ਼ਨ ਜੁੜ ਗਿਆ ਨਾ, ਜਿਹੜਾ ਤੁਹਾਨੂੰ ਹੱਥ ਵੀ ਲਾਊਗਾ ਉਹਨੂੰ ਕਰੰਟ ਪਊਗਾ, ਭਾਵੇਂ ਯਮਰਾਜ ਹੋਏ, ਭਾਵੇਂ ਵੱਡੇ ਤੋਂ ਵੱਡਾ ਰੋਗ ਹੋਏ। ਮੈਂ ਤਾਂ ਇਹ ਕਹਾਂਗਾ ਥੱਲੇ ਰਹੋ, ਥੱਲੇ ਰਹਿਣ ਵਾਲੇ ਤੋਂ ਉਹਦੀ ਸਭ ਤੋਂ ਪਹਿਲਾਂ ਨਜ਼ਰ ਜਾਂਦੀ। ਜਿਹੜੇ ਵੱਡੇ ਵੱਡੇ ਆਸਣ ਫਰਮਾਇਸ਼ਾਂ 'ਤੇ ਬਹਿ ਜੇ, ਉਹ ਆਪਣੇ ਕਿਸੇ ਨਾ ਕਿਸੇ ਨੂੰ ਕਿਸੇ ਚੀਜ਼ ਦਾ ਹੰਕਾਰ ਆ ਗਿਆ, ਕਿਸੇ ਵੀ ਚੀਜ਼ ਦਾ ਹੰਕਾਰ, ਨਾਮ ਦਾ ਵੀ ਹੰਕਾਰ ਆ ਸਕਦਾ, ਕਿਰਪਾ ਦਾ ਵੀ ਹੰਕਾਰ ਆ ਸਕਦਾ, ਜਾਪ ਦਾ ਵੀ ਆ ਸਕਦਾ, ਔਰ ਮਹਾਰਾਜ ਸਵੇਰੇ ਉੱਠ ਕੇ ਭਗਤੀ ਕਰਨ ਦਾ ਵੀ ਆ ਸਕਦਾ। ਸਿਰਫ ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਰਾਧਾ ਰਾਣੀ ਨੂੰ ਆਪਾਂ ਤੁਹਾਡੇ ਹਾਂ, ਸਾਨੂੰ ਕੁਛ ਨਹੀਂ ਪਤਾ, ਉਹ ਕਿਰਪਾ ਕਰ ਦਿੰਦੇ। ਸਭ ਨਾਲੋਂ ਸੌਖਾ ਤਰੀਕਾ ਰਾਧਾ ਰਾਣੀ ਦੀ ਕਿਰਪਾ ਪਾਉਣ ਦਾ, ਘਰੋਂ ਭੱਜੋ, ਕੋਈ ਪੈਸਾ ਨਾ ਲੈ ਕੇ ਜਾਓ, ਬਰਸਾਨੇ 'ਚ ਗਹਿਵਰ ਕੁੰਡ 'ਤੇ ਜਾ ਕੇ ਬਹਿ ਜਾਓ ਔਰ ਉਹਨਾਂ ਨੂੰ ਕਹੋ ਜੀ ਮੈਨੂੰ ਆਪਣੇ 'ਚ ਸਮਾ ਲਓ ਠਾਕੁਰ ਜੀ, ਮੈਨੂੰ ਕੋਈ ਰਾਹ ਨਹੀਂ ਲੱਭਦੀ ਪਈ। ਸ਼੍ਰੀ ਜੀ ਸਾਕਸ਼ਾਤ ਆ ਕੇ ਤੁਹਾਨੂੰ ਉਹ ਸ਼ਕਤੀਆਂ, ਉਹ ਸ਼ਕਤੀਆਂ ਤਾਂ ਛੱਡੋ, ਤੁਹਾਨੂੰ ਆਪਣੇ ਆਪ ਤੁਸੀਂ ਆਪਣੇ ਆਪ 'ਚ ਸੰਭਾਲੇਗੀ, ਇੰਨੀ ਕਿਰਪਾ ਕਰੇਗੀ। ਇੱਕ ਅੱਧਾ ਬੰਦਾ ਮੇਰੇ ਕੋਲ ਆਇਆ, ਉਹ ਕਹਿੰਦਾ ਜੀ ਬਾਬਾ ਜੀ ਮੈਨੂੰ ਠੀਕ ਕਰ ਦਿਓ। ਮੈਂ ਉਹਨੂੰ ਕੁਛ ਨਹੀਂ ਜਵਾਬ ਦਿੱਤਾ। ਮੈਂ ਕਿਹਾ ਮੇਰੇ ਕੋਲ ਆਪਣੀ ਨਹੀਂ ਹੈਗੀ, ਮੈਨੂੰ ਕਿੱਦਾਂ ਠੀਕ ਕਰਦਾ। ਲੇਕਿਨ ਮੈਂ ਅੰਦਰ ਜਾ ਕੇ ਜਦੋਂ ਚਲੇ ਗਏ, ਮੈਂ ਠਾਕੁਰ ਜੀ ਨੂੰ ਕਿਹਾ, ਮੈਂ ਕਿਹਾ ਠਾਕੁਰ ਜੀ ਬੰਦੇ ਇੰਨੇ ਪਰੇਸ਼ਾਨ ਹੈ ਆ, ਮੈਂ ਤੁਹਾਡੇ ਕੋਲ ਆ ਕੇ ਵੀ ਇਹਨਾਂ ਦਾ ਕੁਛ ਨਹੀਂ ਕਰ ਪਾ ਰਿਹਾ। ਇੱਦਾਂ ਰੋਂਦੇ ਰੋਂਦੇ ਮੈਂ ਸੋ ਗਿਆ। ਉਹ ਜਦੋਂ ਸਵੇਰੇ ਮੈਂ ਉੱਠਿਆ, ਉਹ ਦੋ ਬੰਦੇ ਮੇਰੇ ਕੋਲ ਡੱਬਾ ਲੈ ਕੇ ਆਏ, ਕਹਿੰਦੇ ਤੁਹਾਡੇ ਦਰਬਾਰ ਜੀ ਆਏ, ਸਾਡਾ ਮਨੋਕਾਮਨਾ ਪੂਰੀ ਹੋ ਗਈ। ਉਹ ਇਹ ਪਤਾ ਕਿੱਦਾਂ ਠੀਕ ਹੋ ਰਹੇ ਸੀ? ਲੋਕੀ ਕਹਿੰਦੇ ਆ ਜੀ ਜਿਹੜੇ ਪੜ੍ਹੇ ਲਿਖੇ ਹੈਗੇ ਨਾ, ਜਿਨ੍ਹਾਂ ਕੋਲ ਡਿਗਰੀ ਸਿਰ ਤੇ ਚੜ੍ਹੀ ਹੋਈ ਹੈ, ਉਹ ਕਹਿੰਦੇ ਜੀ ਯਾਰ ਇੱਦਾਂ ਕਿੱਦਾਂ ਠੀਕ ਹੋ ਸਕਦਾ? ਕਿਰਪਾ ਨਾਲ ਯਾਰ ਉਹਨਾਂ ਦੀ, ਉਹਨਾਂ ਦਾ ਸਮਰਾਜ ਹੈ, ਉਹਨਾਂ ਦਾ ਵਰਲਡ ਹੈ, ਉਹ ਜੋ ਮਰਜ਼ੀ ਕਰ ਸਕਦੇ ਆ। ਜੇ ਕਿਰਪਾ ਉਹ ਕਰਨੀ ਚਾਹਣ ਤਾਂ ਤੁਸੀਂ ਕਿੱਦਾਂ ਰੋਕ ਸਕਦੇ ਹੋ? ਕਿਰਪਾ ਪਹਿਲੇ ਤਾਂ ਪਤਾ ਨਹੀਂ ਹੈ ਕਿਹਦੇ ਕੋ, ਕਿਰਪਾ ਰਾਧਾ ਰਾਣੀ ਕੋ ਹੈ। ਔਰ ਜੇ ਤੁਸੀਂ ਰਾਧਾ ਰਾਣੀ ਕੋ ਰੋਂਦੇ ਰੋਂਦੇ ਚੱਲ ਜਾਓ ਔਰ ਕਿਰਪਾ ਦੀ ਅਰਦਾਸ ਕਰ ਜਾਓ, ਜੇ ਉਹ ਨਾ ਠੀਕ ਕਰਨ ਤਾਂ ਕਹਿਣਾ। ਔਰ ਇਹ ਹੀ ਇੱਕ ਮਾਰਗ ਹੈ, ਸਮਰਪਣ ਔਰ ਟੋਟਲੀ ਸਬਮਿਟ ਹੋ ਜਾਓ ਔਰ ਕਹੋ ਜੀ ਕਿਰਪਾ ਕਰੋ। ਜੇ ਇੰਨੀ ਗੱਲ ਕਰ ਲਓਗੇ ਤੇ ਹੋ ਜਾਏਗਾ ਉਹਦਾ। ਛਲ ਕਪਟ ਛਿਦਰ ਮੋਹਿ ਨਾ ਬਾਵਾ, ਮੋਹਿ ਤੋਂ ਨਿਰਮਲ ਮਨ ਸੋ ਪਾਵਾ। ਨਿਰਮਲ ਮਨ ਕਰਨਾ ਬੜਾ ਔਖਾ ਹੈ, ਉਹ ਉਹ ਕਿਰਪਾ ਕਰ ਦੇਣ, ਨਿਰਮਲ ਹੋ ਜਾਏਗਾ, ਉਹਨਾਂ ਦੀ ਕਿਰਪਾ ਸਿੱਧੀ ਆ ਜਾਏਗੀ ਤੁਹਾਡੇ ਕੋਲ ਔਰ ਤੁਸੀਂ ਅੱਗੇ ਦੇ ਸਕਦੇ ਹੋ। ਬਿਮਾਰੀ ਕੋਈ ਐ ਨਹੀਂ, ਖਾਂਸੀ ਹੈ ਉਹ ਵੀ ਇੱਕ ਉਹ ਵੀ ਇੱਕ ਕਰਮ ਦਾ ਫਲ ਹੈ, ਕੈਂਸਰ ਉਹ ਵੀ ਕਰਮ ਦਾ ਫਲ ਹੈ। ਹੁਣ ਆਪਾਂ ਇਹ ਦੇਖਣਾ ਹੈ ਕਿ ਇਹ ਕਰਮਾਂ ਦੇ ਫਲ ਤੋਂ ਸਾਨੂੰ ਕੌਣ ਛੁਡਾ ਸਕਦਾ। ਫਿਰ ਰਾਧਾ ਰਾਣੀ ਇੱਕ ਇੱਦਾਂ ਦੀ ਹੈ, ਗੁਰੂ ਜਿਹੜੇ ਸੰਤ ਫਕੀਰ ਨੇ ਉਹਨਾਂ ਨੇ ਦੱਸਿਆ, ਬ੍ਰਜ 'ਚ ਜਾਓ ਪੁੱਛੋ, ਉਹ ਕਹਿੰਦੇ ਹੈ ਤੁਹਾਡੇ ਗੁਣ ਅਵਗੁਣ ਨਹੀਂ ਦੇਖੇਗੀ, ਤੁਹਾਡੇ ਪੁਰਾਣੇ ਜਨਮਾਂ ਦਾ ਕਰਮ ਨਹੀਂ ਦੇਖੇਗੀ। ਕਿਉਂਕਿ ਇੱਕ ਮਾਂ ਜਦੋਂ ਬੱਚਾ ਬਿਮਾਰ ਹੁੰਦਾ ਨਾ, ਮਾਂ ਕੋਲ ਜਾਏ, ਮਾਂ ਆਪਣਾ ਜਿਗਰਾ ਉਸ 'ਤੇ ਵਾਰ ਸਕਦੀ ਹੈ। ਐਸੇ ਤਰ੍ਹਾਂ ਰਾਧਾ ਰਾਣੀ ਕਹਿੰਦੀ ਹੈ ਦੁਖੀ ਹੈ, ਉਹ ਰਾਧਾ ਰਾਣੀ ਕਿਸੇ ਨੂੰ ਦੁਖੀ ਦੇਖ ਨਹੀਂ ਸਕਦੀ, ਕਸ਼ਟ ਦੇਖ ਨਹੀਂ ਸਕਦੀ। ਉਹ ਕਹਿੰਦੀ ਮੈਂ ਆਪਣਾ ਸਾਰਾ ਕੁਝ ਵਾਰ ਦਾਂਗੀ, ਸਾਰੇ ਕ੍ਰਿਸ਼ਨ ਨਾਲ ਵੀ ਲੜ ਜੇਗੀ, ਬ੍ਰਹਮਾਂਡ ਨਾਲ ਵੀ ਲੜ ਜੇਗੀ, ਯਮਰਾਜ ਨਾਲ ਵੀ ਲੜ ਜੇਗੀ ਕਿ ਸਾਰੇ ਇਹਦੇ ਨਕਸ਼ਤਰ ਬੰਦ ਕਰੋ, ਸਾਰੇ ਇਹਦੇ ਕਰਮ ਬੰਦ ਕਰੋ, ਇਹਨੂੰ ਤੁਰੰਤ ਠੀਕ ਕੀਤਾ ਜਾਏ। ਮੈਂ ਖੁਦ ਐਮ ਐਸ ਸੀ ਬਾਇਓਟੈਕਨੋਲੋਜਿਸਟ ਹਾਂ। ਸਾਡਾ ਪਤੰਜਲੀ ਦਾ ਡਿਸਟ੍ਰੀਬਿਊਸ਼ਨ ਦਾ ਕੰਮ ਹੈ, ਫਲਾਈਟ ਦੀ ਡਿਸਟ੍ਰੀਬਿਊਸ਼ਨ ਹੈ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਜੋ ਬਖਸ਼ ਆ ਆਪਾਂ ਤੁਹਾਨੂੰ ਦੇ ਦੇਣੀ। ਸਾਡੇ ਕੋਲ ਭਾਵੇਂ ਸਾਨੂੰ ਸ਼ਕਲ ਵੀ ਨਾ ਦਿਖਾਇਓ ਸਾਰੀ ਜ਼ਿੰਦਗੀ, ਤੁਸੀਂ ਇੱਥੇ ਆਓ ਦਰਬਾਰ 'ਚ ਮੱਥਾ ਠੀਕ ਹੋ ਕੇ ਚੱਲ ਜਾਓ। ਚਾਰ ਚੀਜ਼ਾਂ ਤੁਹਾਡੇ ਕੋਲ ਲਿੱਤੀਆਂ ਜਾਣਗੀਆਂ, ਰਾਧਾ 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 ਰਾਧਾ, ਸਿਰਫ ਰਾਧਾ ਨਾਮ। ਰਾਧਾ ਨਾਮ ਤੋਂ ਇਲਾਵਾ ਤੁਹਾਡੇ ਕੋਲ ਜ਼ਿੰਦਗੀ 'ਚ ਕਦੇ ਕੋਈ ਪੈਸਾ ਮੰਗ ਲਈਏ ਤਾਂ ਕਹਿ ਦੇਣਾ। ਐਮ ਐਸ ਫਾਰਮ ਤੋਂ ਪਹਿਲਾਂ ਬਾਬਾ ਰਾਮਦੇਵ ਕੀ ਸ਼ੋਪ ਕੇ ਬਿਲਕੁਲ ਸਾਹਮਣੇ ਸ਼੍ਰੀ ਰਾਧਾ ਸ਼ਰਨਮ ਦਰਬਾਰ। ਤੁਸੀਂ ਫੋਨ ਨੰਬਰ ਨੋਟ ਕਰ ਸਕਦੇ ਹੋ, eight four two seven six seven zero six double two। ਜਿੰਨਾ ਵੀ ਤੁਸੀਂ ਅੱਜ ਕੱਲ੍ਹ ਦੇ ਜ਼ਮਾਨੇ ਕੀਰਤਨ ਕਥਾਵਾਂ ਔਰ ਤੁਸੀਂ ਬੜੇ ਖੁਸ਼ ਹੁੰਦੇ ਪਏ ਹੋ ਨਾ ਕਿ ਦੇਖੋ ਜੀ ਆਪਾਂ ਕਿੰਨਾ ਵੱਡਾ ਕੀਰਤਨ ਕੀਤਾ, ਕਥਾ ਕੀਤੀ, ਜੇ ਤਾਂ ਉਹਦਾ ਫਲ ਤੁਹਾਨੂੰ ਰਾਧਾ ਰਾਣੀ ਤੁਹਾਡੇ ਸੁਪਨੇ 'ਚ ਆਈ ਹੈ, ਸਾਕਸ਼ਾਤ ਆਈ ਹੈ ਜਾਂ ਕਿਰਪਾ ਤੁਹਾਡੇ 'ਤੇ ਹੋ ਰਹੀ ਹੈ ਤਾਂ ਹੀ ਹੈ। ਜੇ ਤੁਸੀਂ ਇਹਦਾ ਐਂਟਰਟੇਨਮੈਂਟ ਬਣਾਇਆ ਹੋਇਆ ਤੇ ਤੁਹਾਨੂੰ ਅੱਜ ਵੀ ਪਛਤਾਣਾ ਪਏਗਾ, ਅੱਗੇ ਵੀ ਪਛਤਾਣਾ ਪਏਗਾ। ਸੰਤ ਫਕੀਰ ਜਨਮਾਂ ਜਨਮਾਂ ਤੋਂ ਤਪੱਸਿਆ ਕੀਤੀ, ਫਿਰ ਜਾ ਕੇ ਇਹ ਫਲ ਰਾਧਾ ਨਾਮ ਮਿਲਿਆ। ਇਹ ਮਾਰਗ ਪੈਸੇ ਲਈ ਨਹੀਂ ਬਣਾਇਆ ਸੀ, ਇਹ ਮਾਰਗ ਬਣਾਇਆ ਸੀਗਾ ਕਿਰਪਾ ਲਈ ਕਿ ਜੇ ਰਾਧਾ ਨਾਮ ਨਿਸ਼ਕਾਮ ਲੈ ਲਏ ਤੇ ਲੋਕਾਂ ਦੇ ਘਰ ਦੁੱਖ ਕਸ਼ਟ ਖਤਮ ਹੋ ਸਕਦੇ ਆ, ਲੋਕੀ ਬਹੁਤ ਪਰੇਸ਼ਾਨ ਨੇ, ਸੁੱਖ ਹੀ ਸੁੱਖ ਆ ਜਾਏਗਾ। ਦੁੱਖ ਇਹ ਵੈ ਕਿ ਦੇਖੋ ਹਰ ਪਾਸੇ ਨੈਗੇਟਿਵਿਟੀ, ਟੀਵੀ 'ਚ ਨੈਗੇਟਿਵਿਟੀ, ਅਖਬਾਰ 'ਚ ਨੈਗੇਟਿਵਿਟੀ, ਉੱਦਾਂ ਹੀ ਦੁੱਖ, ਪੁਰਾਣੇ ਜਨਮਾਂ ਦਾ ਫਲ। ਫਿਰ ਜਦੋਂ ਬੰਦਾ ਜਾਂਦਾ ਨਾ ਕਿਸੇ ਗੁਰੂ ਕੋਲ, ਉਹਨ ਉਹਦੇ ਬੱਚੇ ਨੂੰ ਬਿਮਾਰੀ ਹੈ, ਉਹ ਗੁਰੂ ਵੀ ਜੇ ਇਹ ਕਹਿ ਦੇ ਕਿ ਤੇਰੇ ਪੁਰਾਣੇ ਜਨਮਾਂ ਦਾ ਕਰਮ ਹੈ, ਇਹ ਤੈਨੂੰ ਭੁਗਤਣਾ ਪਏਗਾ, ਉਹ ਬੰਦਾ ਵੀ ਆਤਮ ਹੱਤਿਆ ਹੀ ਕਰੇਗਾ ਜਾਂ ਤਾਂ ਉਹ ਚਰਚ ਚਲ ਜਾਏਗਾ ਪੋਸਟਰ ਕੋ ਪ੍ਰੇਅਰ ਕਰਕੇ। ਹੁਣ ਉਹ ਪੋਸਟਰ ਪ੍ਰੇਅਰ ਕਰਕੇ ਠੀਕ ਕਰਦੇ ਪਏ ਆ, ਤੁਸੀਂ ਉਹਨਾਂ ਨੂੰ ਕਿੱਦਾਂ ਨਿੰਦਾ ਕਰ ਸਕਦੇ ਹੋ? ਇੱਕ ਬੰਦਾ ਠੀਕ ਕਰਦਾ ਪਿਆ ਤੇ ਸਾਡੇ ਲਈ ਤਾਂ ਸਰਾਹਨੀਯੋਗ ਹੈ। ਹੁਣ ਜੇ ਉਹ ਕਰ ਸਕਦੇ ਤੇ ਸਨਾਤਨੀ ਕਿਉਂ ਨਹੀਂ ਕਰ ਸਕਦੇ? ਸਨਾਤਨੀ ਕੋਲ ਤਾਂ ਸਭ ਨਾਲੋਂ ਵੱਡੀ ਪਾਵਰ ਹੈ ਰਾਧਾ ਰਾਣੀ ਦੀ। ਕਿਸੇ ਦੀ ਨਿੰਦਾ ਕਰਨ ਦੀ ਬਜਾਏ ਅੱਲਾ, ਰਾਮ, ਫਕੀਰ, ਵਾਹਿਗੁਰੂ, ਯੀਸ਼ੂ, ਇਹ ਸਾਰੇ ਇੱਕ ਨੇ, ਇਹ ਸਾਰੇ ਸਾਡੇ ਕ੍ਰਿਸ਼ਨ ਦੇ ਹੀ ਰੂਪ ਹੈ ਜਿਹੜੇ ਅਲੱਗ-ਅਲੱਗ ਕਰਕੇ ਚੱਲ ਰਹੇ ਆ। ਕਿਉਂਕਿ ਸਮਝ ਆ ਗਈ ਤੇ ਰੋਲਾ ਕੀ ਫਿਰ, ਈਸ਼ਵਰ ਅੱਲਾ ਤੇ ਮੌਲਾ ਕੀ।